ਜਿਹੜਾ ਸਾਡਾ ਸਾਡਾ ਮੁੱਦਾ ਹੈਗਾ ਹੈ ਕਿ ਉਹ ਫ੍ਰੀ ਵੀਜ਼, ਯਾਨੀ ਕਿ ਜੋ ਮੁਫਤ ਦੇ ਵਿੱਚ ਸਕੀਮਾਂ ਦਿੱਤੀਆਂ ਜਾਂਦੀਆਂ ਜਨਤਾ ਨੂੰ, ਇਸ ਦਾ ਇੱਕ ਇੰਪਲੀਮੈਂਟ ਜਾਂ ਕਹਿ ਲਓ ਇਸ ਨੂੰ ਲਾਗੂ ਕਰ ਦਿੱਤਾ ਗਿਆ ਦਿੱਲੀ ਦੇ ਵਿੱਚ। ਮਹਿਲਾ ਸਨਮਾਨ ਯੋਜਨਾ ਇਸ ਨੂੰ ਲਾਗੂ ਕਰ ਦਿੱਤਾ ਗਿਆ। ਇਸ ਦੇ ਉੱਪਰ ਸਿਆਸਤ ਕੀ ਹੋ ਰਹੀ ਹੈ, ਪਹਿਲਾਂ ਤੁਹਾਨੂੰ ਅਸੀਂ ਰਿਪੋਰਟ ਦਿਖਾਉਂਦੇ ਹਾਂ, ਰਿਪੋਰਟ ਨੂੰ ਤੁਸੀਂ ਸਮਝਣਾ, ਫਿਰ ਅਸੀਂ ਤੁਹਾਡੇ ਫੋਨ ਕਾਲ ਲਵਾਂਗੇ।
ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਭਾਜਪਾ ਨੇ ਦਿੱਲੀ ਦੀਆਂ ਔਰਤਾਂ ਲਈ ਇੱਕ ਵੱਡਾ ਐਲਾਨ ਕੀਤਾ ਹੈ। ਮਹਿਲਾ ਸਮਰਿੱਧੀ ਯੋਜਨਾ ਦੇ ਤਹਿਤ ਹੁਣ ਯੋਗ ਔਰਤਾਂ ਨੂੰ ਹਰ ਮਹੀਨੇ ਪੱਚੀ ਸੌ ਰੁਪਏ ਮਿਲਣਗੇ। ਇਸ ਐਲਾਨ ਤੋਂ ਪਹਿਲਾਂ ਦਿੱਲੀ ਕੈਬਨਿਟ ਦੀ ਮੀਟਿੰਗ ਵਿੱਚ ਸਮਰਿੱਧੀ ਯੋਜਨਾ ਨੂੰ ਮਨਜ਼ੂਰੀ ਦੇ ਦਿੱਤੀ ਗਈ ਸੀ। ਅੰਦਾਜ਼ਾ ਹੈ ਕਿ ਇਸ ਤੋਂ ਵੀਹ ਲੱਖ ਔਰਤਾਂ ਨੂੰ ਲਾਭ ਹੋਵੇਗਾ। ਇਸ ਯੋਜਨਾ ਦੀ ਸ਼ੁਰੂਆਤ ਕਰਦੇ ਹੋਏ ਜੇਪੀ ਨੱਡਾ ਨੇ ਯੋਜਨਾ ਨੂੰ ਲਾਗੂ ਕਰਨ ਲਈ ਇਕਵੰਜਾ ਸੌ ਕਰੋੜ ਰੁਪਏ ਜਾਰੀ ਕੀਤੇ ਨੇ। ਦਿੱਲੀ ਜਵਾਹਰ ਲਾਲ ਨਹਿਰੂ ਸਟੇਡੀਅਮ ਵਿਖੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਭਾਜਪਾ ਦੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ, ਸੀਐਮ ਰੇਖਾ ਗੁਪਤਾ, ਦਿੱਲੀ ਪ੍ਰਦੇਸ਼ ਪ੍ਰਧਾਨ ਵਿਰੇਂਦਰ ਸਚਦੇਵਾ ਸਮੇਤ ਪਾਰਟੀ ਦੇ ਵੱਡੇ ਲੀਡਰ ਮੌਜੂਦ ਸਨ।
लेकिन मैं रेखा जी को बहुत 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 बधाई देना चाहता हूं और बधाई इसलिए देना चाहता हूं कि प्रधानमंत्री मोदी जी ने कहा था कि हम महिला समृद्धि योजना लाएंगे और प्रधानमंत्री महिला समृद्धि योजना के बारे में मैंने ही अपने मैनिफेस्टो में उसके प्रथम चरण में कहा था कि हम हर में हम महिलाओं को पच्चीस सौ रुपए देने का वायदा करते हैं और उसको हम पूरा करेंगे। आज मुझे खुशी है और मैं बधाई देता हूं रेखा जी को और इस क्रांतिशील नेतृत्व को और मोदी जी को, जिन्होंने आज आने से पहले कैबिनेट का फैसला किया और पांच हजार एक सौ करोड़ रुपए इस साल के लिए आवंटित किया है ताकि महिला समृद्धि योजना दिल्ली में लागू हो जाए। इसके लिए आपको बहुत बहुत बधाई।
ਮਹਿਲਾ ਸਮਰਿੱਧੀ ਯੋਜਨਾ ਬਾਰੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਕਿਹਾ ਹੈ ਕਿ ਮਾਪਦੰਡ ਅਤੇ ਪੋਰਟਲ ਜਲਦੀ ਹੀ ਲਾਂਚ ਕੀਤਾ ਜਾਵੇਗਾ, ਜਿਸ ਤੇ ਰਜਿਸਟ੍ਰੇਸ਼ਨ ਪ੍ਰਕਿਰਿਆ ਸ਼ੁਰੂ ਕੀਤੀ ਜਾਵੇਗੀ। ਮਹਿਲਾ ਸਮਰਿੱਧੀ ਯੋਜਨਾ ਦਾ ਲਾਭ ਲੈਣ ਲਈ ਔਰਤਾਂ ਲਈ ਈ ਰਜਿਸਟ੍ਰੇਸ਼ਨ ਕਰਨਾ ਲਾਜ਼ਮੀ ਹੋਵੇਗਾ। ਇਸ ਲਈ ਸਰਕਾਰ ਇੱਕ ਪੋਰਟਲ ਅਤੇ ਮੋਬਾਈਲ ਐਪ ਲਾਂਚ ਕਰ ਸਕਦੀ ਹੈ। ਇਸ ਪੋਰਟਲ ਤੇ ਔਰਤਾਂ ਆਪਣੇ ਜ਼ਰੂਰੀ ਦਸਤਾਵੇਜ਼ ਜਿਵੇਂ ਕਿ voter card, B P L card, Aadhaar card ਅਤੇ ਆਮਦਨ ਸਰਟੀਫਿਕੇਟ ਜਮ੍ਹਾਂ ਕਰਵਾ ਕੇ ਅਰਜ਼ੀ ਦੇ ਸਕਣਗੀਆਂ। ਦਿੱਲੀ ਵਿੱਚ ਬਹੱਤਰ ਲੱਖ ਮਹਿਲਾ ਵੋਟਰ ਹਨ। ਅੰਦਾਜ਼ਾ ਹੈ ਕਿ ਇਸ ਯੋਜਨਾ ਤੋਂ ਲਗਭਗ ਵੀਹ ਲੱਖ ਔਰਤਾਂ ਨੂੰ ਲਾਭ ਹੋਵੇਗਾ। ਸਰਕਾਰ ਮਹਿਲਾ ਲਾਭਪਾਤਰੀਆਂ ਦੀ ਪਛਾਣ ਕਰਨ ਲਈ ਵੱਖ-ਵੱਖ ਵਿਭਾਗਾਂ ਤੋਂ ਡੇਟਾ ਇਕੱਠਾ ਕਰ ਰਹੀ ਹੈ। ਮਹਿਲਾ ਸਮਰਿੱਧੀ ਯੋਜਨਾ ਲਈ ਇੱਕ ਕਮੇਟੀ ਬਣਾਈ ਗਈ, ਜਿਸ ਦੀ ਪ੍ਰਧਾਨਗੀ ਖੁਦ ਸੀਐਮ ਰੇਖਾ ਗੁਪਤਾ ਕਰਨਗੇ।
ਪ੍ਰੋਗਰਾਮ ਦੌਰਾਨ ਮੁੱਖ ਮੰਤਰੀ ਰੇਖਾ ਗੁਪਤਾ ਨੇ ਮੋਰਚੇ ਦੇ ਮੈਂਬਰਾਂ ਦਾ ਸਨਮਾਨ ਕੀਤਾ। ਸਮਰਿੱਧੀ ਯੋਜਨਾ ਨੂੰ ਲੈ ਕੇ ਮਹਿਲਾ ਮੋਰਚਾ ਦੇ ਮੈਂਬਰਾਂ ਵਿੱਚ ਬਹੁਤ ਉਤਸ਼ਾਹ ਸੀ। ਇਸ ਤਹਿਤ ਬੀਪੀਐਲ ਪਰਿਵਾਰਾਂ ਦੀਆਂ ਔਰਤਾਂ ਨੂੰ ਹਰ ਮਹੀਨੇ ਪੱਚੀ ਸੌ ਰੁਪਏ ਦੇਣ ਦਾ ਐਲਾਨ ਕੀਤਾ ਗਿਆ।
आज महिला दिवस का एक सुंदर अवसर है और इस महिला दिवस के अवसर को सदुपयोग करते हुए हमने अपनी कैबिनेट की बैठक करी। माननीय सभी मंत्रीगण उस बैठक में रहे और दिल्ली चुनाव के अपने संकल्प पत्र में दिल्ली की बहनों से जो वायदा हमने महिला समृद्धि योजना के तहत किया था कि दिल्ली की गरीब बहन को पच्चीस सौ रुपये प्रति माह देने की बात, आज उसको हमने कैबिनेट में मोहर लगा दी है। उसको हमने कैबिनेट में अप्रूव करके दिल्ली सरकार के बजट में इक्यावन हजार इक्यावन सौ करोड़ रुपए का बजट का प्रावधान, इक्यावन सौ करोड़ रुपए के बजट के प्रावधान को किया गया है ताकि दिल्ली की गरीब बहनों को हम लोग इस समृद्धि योजना का लाभ देना शुरू कर सकें। और इस कार्य के लिए हमने एक कमेटी का गठन किया है, जिसमें मैं स्वयं अध्यक्षता करते हुए मेरे माननीय मंत्री आशीष सूद जी, प्रवेश वर्मा जी और कपिल मिश्रा जी सानिध्य करेंगे और तुरंत एक पोर्टल बना करके इसके रजिस्ट्रेशन शुरू हो और इसकी टर्म्स एंड कंडीशन इत्यादि पे गहन चर्चा करके उसको तुरंत काम को शुरू किया जाएगा।
ਇਸ ਯੋਜਨਾ ਲਈ ਸਰਕਾਰ ਨੇ ਕੁਝ ਸ਼ਰਤਾਂ ਰੱਖੀਆਂ, ਜਿਸ ਤਹਿਤ ਔਰਤਾਂ ਨੂੰ ਪੱਚੀ ਸੌ ਰੁਪਏ ਪ੍ਰਤੀ ਮਹੀਨਾ ਮਿਲਣਗੇ। ਸ਼ਰਤ ਤਹਿਤ ਲਾਭਪਾਤਰੀ ਦੀ ਆਮਦਨ ਤਿੰਨ ਲੱਖ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਪਰਿਵਾਰ ਇਨਕਮ ਟੈਕਸ ਨਹੀਂ ਭਰਦਾ ਹੋਣਾ ਚਾਹੀਦਾ, ਔਰਤ ਦੀ ਉਮਰ ਅਠਾਰਾਂ ਤੋਂ ਸੱਠ ਸਾਲ ਦਰਮਿਆਨ ਹੋਣੀ ਚਾਹੀਦੀ ਹੈ ਤੇ ਉਹ ਸਰਕਾਰੀ ਅਹੁਦੇ ਤੇ ਨਹੀਂ ਹੋਣੀ ਚਾਹੀਦੀ। ਇਸ ਯੋਜਨਾ ਦਾ ਫਾਇਦਾ ਲੈਣ ਲਈ ਈ ਰਜਿਸਟ੍ਰੇਸ਼ਨ ਕਰਾਉਣੀ ਲਾਜ਼ਮੀ ਹੋਵੇਗੀ। ਇਸ ਰਜਿਸਟ੍ਰੇਸ਼ਨ ਲਈ ਪੋਰਟਲ ਤੇ ਮੋਬਾਈਲ ਐਪ ਜਲਦੀ ਹੀ ਜਾਰੀ ਕੀਤਾ ਜਾਵੇਗਾ। ਔਰਤਾਂ ਇਸ ਯੋਜਨਾ ਦਾ ਫਾਇਦਾ ਲੈਣ ਲਈ ਵੋਟਰ ਕਾਰਡ, ਆਧਾਰ ਕਾਰਡ, ਹੋਰ ਜ਼ਰੂਰੀ ਦਸਤਾਵੇਜ਼ ਜਮ੍ਹਾਂ ਕਰਵਾ ਕੇ ਆਪਣੇ ਆਪ ਨੂੰ ਰਜਿਸਟਰ ਕਰਵਾ ਸਕਦੀਆਂ ਨੇ।
ਭਾਜਪਾ ਵੱਲੋਂ ਇਸ ਯੋਜਨਾ ਦੇ ਐਲਾਨ ਤੋਂ ਬਾਅਦ ਵਿਰੋਧੀਆਂ ਨੇ ਨਿਸ਼ਾਨੇ ਸਾਧੇ ਨੇ। ਵਿਰੋਧੀ ਧਿਰ ਦੇ ਨੇਤਾ ਆਤਿਸ਼ੀ ਨੇ ਇਸ ਯੋਜਨਾ ਨੂੰ ਪ੍ਰਧਾਨ ਮੰਤਰੀ ਮੋਦੀ ਦਾ ਜੁਮਲਾ ਦੱਸਿਆ। ਉਹਨਾਂ ਕਿਹਾ ਹੈ ਕਿ ਸਿਰਫ ਪੈਸਾ ਹੀ ਨਹੀਂ, ਕੋਈ ਸਕੀਮ ਵੀ ਨਹੀਂ ਦਿੱਤੀ ਗਈ।
ਤਾਂ ਹੁਣ ਵਿਰੋਧੀ ਧਿਰਾਂ ਇਸ ਦੇ ਉੱਪਰ ਵੀ ਸਵਾਲ ਖੜੇ ਕਰ ਰਹੀਆਂ। ਆਤਿਸ਼ੀ ਸਾਬਕਾ ਮੁੱਖ ਮੰਤਰੀ ਜੋ ਦਿੱਲੀ ਦੇ ਹੈਗੇ, ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਮੌਜੂਦਾ ਸਮੇਂ, ਇਹਨਾਂ ਨੇ ਕਿਹਾ ਕਿ ਇਹ ਸਿਰਫ ਇੱਕ ਜੁਮਲਾ ਹੈ ਔਰ ਇਹ ਸਕੀਮ ਸਿਰਫ ਕਾਗਜ਼ਾਂ ਦੇ ਵਿੱਚ ਵੀ ਨਹੀਂ ਲਾਂਚ ਕੀਤੀ ਗਈ, ਜ਼ੁਬਾਨੀ ਤੌਰ ਦੇ ਉੱਪਰ ਲਾਂਚ ਕੀਤੀ ਗਈ। ਅੱਜ ਦਾ ਮੁੱਦਾ ਸਾਡਾ ਇਸ ਦੇ ਉੱਪਰ ਹੀ ਹੈ। ਮੇਰੇ ਨਾਲ ਸਟੂਡੀਓ ਤੋਂ ਮੇਰੇ ਸਹਿਯੋਗੀ ਨੀਲਮ ਜੁੜੇ ਹੋਏ ਨੇ। ਨੀਲਮ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ ਔਰ ਅਸੀਂ ਤੁਹਾਡੇ ਤੋਂ ਵੀ ਜਾਣਾਂਗੇ ਜਾਣਾਂਗੇ ਕਿ ਆਖਰਕਾਰ ਇਹ ਜੇਕਰ ਸਕੀਮ ਲਾਂਚ ਕਰੋ ਜਾਂ ਨਾ ਕਰੋ, ਇਸ ਦੇ ਉੱਪਰ ਸਿਆਸਤ ਹੁੰਦੀ ਹੈ, ਜੇਕਰ ਕਰ ਦਵੋ ਤਾਂ ਤਾਂ ਵੀ ਕਿਉਂ ਹੁੰਦੀ ਹੈ। ਪਰ ਲੋਕਾਂ ਦੇ ਲਈ ਇਹ ਪ੍ਰੋਗਰਾਮ ਹੈ ਔਰ ਸਮਾਂ ਅੱਜ ਥੋੜਾ ਘੱਟ ਰੱਖਿਆ ਹੋਇਆ ਹੈ ਔਰ ਤੁਸੀਂ ਜਿਹੜਾ ਹੈਗਾ ਹੈ ਫੋਨ ਕਰਨੇ, ਦੋ ਨੰਬਰ ਚੱਲੇ ਹੋਏ ਆ, ਇਹਨਾਂ ਦੋਵਾਂ ਨੰਬਰਾਂ ਦੇ ਉੱਪਰ ਹੁਣ ਤੋਂ ਕਾਲ ਕਰ ਸਕਦੇ ਹੋ, ਆਪਣੀ ਰਾਏ ਦੇ ਸਕਦੇ ਹੋ। ਜ਼ੀਰੋ ਇੱਕ ਸੌ ਬਹੱਤਰ ਤੀਹ ਸੰਤਾਲੀ ਛੇ ਅੱਸੀ ਇਹ ਫੋਨ ਨੰਬਰ ਹੈਗੇ ਆ, ਤੁਸੀਂ ਇਹਨਾਂ ਫੋਨ ਨੰਬਰ ਦੇ ਉੱਪਰ ਕਾਲ ਕਰਨੀ ਹੈ, ਆਪਣੀ ਰਾਏ ਦੇਣੀ ਹੈ, ਕਿਉਂਕਿ ਅੱਜ ਦਿੱਲੀ ਦੇ ਵਿੱਚ ਜੋ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਮਹਿਲਾਵਾਂ ਨੂੰ ਮੁਫਤ ਦੇ ਵਿੱਚ ਜੋ ਸਨਮਾਨ ਨਿਧੀ ਯੋਜਨਾ ਦੇ ਤੌਰ ਦੇ ਉੱਪਰ ਪੱਚੀ ਸੌ ਰੁਪਏ ਦਿੱਤੇ ਜਾਣਾ ਸੀ, ਬੀਜੇਪੀ ਨੇ ਆਪਣੇ ਚੋਣ ਮੈਨੀਫੈਸਟੋ ਯਾਨੀ ਕਿ ਆਪਣੇ ਚੋਣ ਮਨੋਰਥ ਪੱਤਰ ਦੇ ਵਿੱਚ ਰੱਖਿਆ ਹੋਇਆ ਸੀ, ਵਾਅਦਾ ਕੀਤਾ ਸੀ, ਗਰੰਟੀ ਦਿੱਤੀ ਸੀ। ਅੱਜ ਮਹਿਲਾ ਦਿਵਸ ਮੌਕੇ ਦੇ ਉੱਪਰ ਇਸ ਦਾ ਐਲਾਨ ਕਰ ਦਿੱਤਾ ਗਿਆ। ਨੀਲਮ, ਤੁਸੀਂ ਕੀ ਇਸ ਨੂੰ ਸਮਝਦੇ ਹੋ ਕਿ ਜਿਵੇਂ ਇਹਨਾਂ ਨੇ ਕੁਝ ਕੰਡੀਸ਼ਨ ਲਾਈ ਹੋਈ ਹੈ ਕਿ ਜਿਹੜੇ ਗਰੀਬੀ ਰੇਖਾ ਦੇ ਹੇਠਾਂ ਹੈਗੇ ਜਾਂ ਬੀਪੀਐਲ ਕਾਰਡ ਧਾਰਕ ਮਹਿਲਾਵਾਂ ਹੈਗੀਆਂ ਜਿਹੜੀਆਂ ਇਨਕਮ ਟੈਕਸ ਨਹੀਂ ਭਰਦੀਆਂ, ਅਠਾਰਾਂ ਤੋਂ ਸੱਠ ਸਾਲ ਤੱਕ ਦੀ ਉਮਰ ਹੈਗੀ ਹੈ, ਇਹਨਾਂ ਨੂੰ ਸ਼ਰਤਾਂ ਜਿਹੜੀਆਂ ਰੱਖੀਆਂ, ਇਹਨਾਂ ਸਭ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਰਾਹੁਲ, ਇੱਕ ਸਮਾਂ ਸੀ ਜਦੋਂ ਮਹਿਲਾਵਾਂ ਨੂੰ ਵੋਟ ਕਰਨ ਦਾ ਵੀ ਅਧਿਕਾਰ ਨਹੀਂ ਸੀ, ਪਰ ਹੁਣ ਹਾਲ ਹੀ ਵਿੱਚ ਦੇਖਿਆ ਗਿਆ, ਭਾਵੇਂ ਮੱਧ ਪ੍ਰਦੇਸ਼ ਦੀ ਗੱਲ ਕੀਤੀ ਜਾਵੇ, ਝਾਰਖੰਡ ਵਿੱਚ ਚੋਣਾਂ ਹੋਈਆਂ, ਦਿੱਲੀ ਵਿੱਚ ਚੋਣਾਂ ਹੋਈਆਂ, ਇਹ ਉਹ ਅਜਿਹੇ ਤਿੰਨ ਸੂਬੇ ਜਿੱਥੇ ਮਹਿਲਾਵਾਂ ਨੇ ਸਰਕਾਰ ਬਣਾਈ ਤੇ ਉਸ ਦਾ ਕਾਰਨ ਵੀ ਜਿਹੜੀ ਫਰੀਬੀਜ਼ ਮਹਿਲਾਵਾਂ ਦੇ ਲਈ ਐਲਾਨੀ ਗਈ, ਜੋ ਐਲਾਨ ਕੀਤੇ ਗਏ। ਉੱਥੇ ਹੀ ਵੈਸਟ ਬੰਗਾਲ ਵਿੱਚ ਇੱਕ ਹਜ਼ਾਰ ਰੁਪਏ ਮਹਿਲਾਵਾਂ ਨੂੰ ਦਿੱਤਾ ਜਾਂਦਾ, ਉਹ ਬਹੁਤ ਵੱਡੀ ਰਕਮ ਹੋ ਜਾਂਦੀ ਹੈ ਉਹਨਾਂ ਮਹਿਲਾਵਾਂ ਦੇ ਲਈ ਜਦੋਂ ਘਰ ਵਿੱਚ ਕਿਸੇ ਤਰੀਕੇ ਦਾ ਕਮਾਈ ਦਾ ਉਹਨਾਂ ਕੋਲ ਕੋਈ ਸਾਧਨ ਨਹੀਂ ਹੈ, ਪਰ ਜਦੋਂ ਹਰ ਮਹੀਨੇ ਸਰਕਾਰ ਤੋਂ ਉਹਨਾਂ ਨੂੰ ਮਿਲ ਰਹੇ ਨੇ ਤਾਂ ਉਸ ਨੂੰ ਉਹ ਬਹੁਤ ਚੰਗੇ ਤਰੀਕੇ ਵਰਤੋਂ ਵੀ ਕਰਦੀਆਂ ਨੇ। ਇਸੇ ਤਰੀਕੇ ਦੇਸ਼ ਦੇ ਕਈ ਸੂਬਿਆਂ ਵਿੱਚ ਅਜਿਹੀਆਂ ਸਕੀਮਾਂ ਲਿਆਂਦੀਆਂ ਗਈਆਂ, ਜਿਵੇਂ ਮੱਧ ਪ੍ਰਦੇਸ਼ ਵਿੱਚ ਲਾਡਲੀ ਭੈਣ ਤੇ ਕਰਨਾਟਕ ਦੇ ਵਿੱਚ ਵੀ ਅਜਿਹੀਆਂ ਕੁਝ ਸਕੀਮਾਂ ਲਿਆਂਦੀਆਂ ਗਈਆਂ, ਗ੍ਰਹਿਣੀ ਯੋਜਨਾ। ਤੇ ਇਹ ਜਿਹੜੀਆਂ ਯੋਜਨਾਵਾਂ ਨੇ ਇਹ ਮਹਿਲਾਵਾਂ ਨੂੰ ਬੇਸ਼ੱਕ ਅਟਰੈਕਟ ਕਰ ਰਹੀਆਂ ਨੇ। ਤੇ ਅੱਜ ਤਾਂ ਦਿੱਲੀ ਸਰਕਾਰ ਨੇ ਮਨਜ਼ੂਰੀ ਜੋ ਦਿੱਤੀ, ਕੈਬਨਿਟ ਬੈਠਕ ਵਿੱਚ ਐਲਾਨ ਅੱਜ ਦੇ ਦਿਨ ਕੀਤਾ, ਤਾਂ ਇਹ ਆਪਣੇ ਆਪ ਵਿੱਚ ਵੱਡੀ ਗੱਲ ਹੈ, ਕਿਉਂਕਿ ਪੂਰੇ ਜਦੋਂ ਵਿਸ਼ਵ ਭਰ ਦੇ ਵਿੱਚ ਉਹਨਾਂ ਮਹਿਲਾਵਾਂ ਦਾ ਸਨਮਾਨ ਹੋ ਰਿਹਾ ਹੈ, ਜਗਤ ਜਨਨੀ ਜਿਸ ਨੂੰ ਕਿਹਾ ਜਾਂਦਾ ਹੈ ਤੇ ਹੈ ਵੀ, ਤੇ ਕਈ ਵੱਡੀਆਂ ਜ਼ਿੰਮੇਵਾਰੀਆਂ ਉਹ ਘਰ ਦੇ ਨਾਲ ਨਾਲ ਅੱਜ ਦੇ ਸਮੇਂ ਵਿੱਚ ਮੋਢੇ ਨਾਲ ਮੋਢਾ ਮਿਲਾ ਕੇ ਪੁਰਸ਼ਾਂ ਦੇ ਵੀ ਚੱਲ ਰਹੀ ਹੈ। ਤੇ ਹੁਣ ਫਰੀਬੀਜ਼ ਦੇਣ ਦਾ ਇੱਥੇ ਮਕਸਦ ਵੀ ਇਹੀ ਹੈ ਤੇ ਫਰੀਬੀਜ਼ ਹੋਰ ਜਿਹੜੇ ਕਈ ਚੋਣਾਂ ਹੋਈਆਂ ਨੇ ਉਹਨਾਂ ਵਿੱਚ ਜ਼ਰੂਰ ਐਲਾਨੀਆਂ ਜਾਂਦੀਆਂ ਨੇ, ਪਰ ਮਹਿਲਾਵਾਂ ਦੇ ਲਈ ਤਾਂ ਇੱਥੇ ਸਿੱਧੇ ਤੌਰ ਤੇ ਪੈਸਿਆਂ ਦਾ ਐਲਾਨ, ਜੋ ਯੋਜਨਾਵਾਂ ਜਿਸ ਨਾਲ ਆਪਣੇ ਬਿਜ਼ਨਸ ਮਹਿਲਾਵਾਂ ਕਰ ਸਕਦੀਆਂ ਨੇ, ਉਸ ਤਰੀਕੇ ਦੀਆਂ ਯੋਜਨਾਵਾਂ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਮੈਂ ਜੇਕਰ ਹਰ ਇੱਕ ਸੂਬੇ ਦੀ ਗੱਲ ਇਸ ਸਮੇਂ ਤੇ ਕਰਾਂ, ਦਿੱਲੀ ਦੀ ਜਿਹੜੀ ਅੱਜ ਦੀ ਇਹ ਹੈ ਮਹਿਲਾ ਸਮਰਿੱਧੀ ਯੋਜਨਾ, ਇਸ ਤਹਿਤ ਪੱਚੀ ਸੌ ਰੁਪਏ ਮਿਲਣਗੇ। ਝਾਰਖੰਡ ਦੀ ਹੈ ਮਈਆ ਸਨਮਾਨ ਯੋਜਨਾ ਤੇ ਉੱਥੇ ਇੱਕ ਹਜ਼ਾਰ ਰੁਪਏ ਮਿਲਣਗੇ। ਤੇ ਉੱਥੇ ਹੀ ਬੰਗਾਲ ਵਿੱਚ ਹੈ ਲక్ష్ਮੀ ਭੰਡਾਰ, ਇਸ ਦੇ ਵਿੱਚ ਕੀ ਹੁੰਦਾ, ਇੱਕ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਰੁਪਏ ਜਿਹੜੀ ਮਹਿਲਾਵਾਂ ਉਹਨਾਂ ਨੂੰ ਮਿਲਣਗੇ। ਤੇ ਅਸਮ ਵਿੱਚ ਹੈ ਅਰੁਣੋਦয় ਯੋਜਨਾ, ਬਾਰਾਂ ਸੌ ਪੰਜਾਹ ਰੁਪਏ ਇਸ ਯੋਜਨਾ ਤਹਿਤ ਮਿਲਣਗੇ। ਤੇ ਉੱਥੇ ਮੱਧ ਪ੍ਰਦੇਸ਼ ਵਿੱਚ ਲਾਡਲੀ ਭੈਣ ਯੋਜਨਾ ਹੈ ਤੇ ਬਾਰਾਂ ਸੌ ਪੰਜਾਹ ਰੁਪਏ। ਪੀਐਮ ਮੋਦੀ ਵੀ ਇਸ ਯੋਜਨਾ ਦਾ ਖਾਸ ਤੌਰ ਤੇ ਜ਼ਿਕਰ ਕਰਦੇ ਹੋਏ ਨਜ਼ਰ ਆਏ ਸੀ ਜਦੋਂ ਵੀ ਮੱਧ ਪ੍ਰਦੇਸ਼ ਵਿੱਚ ਸਪੀਚ ਦੇਣ ਜਾਂਦੇ ਸੀ, ਉਸ ਸਮੇਂ ਚੋਣ ਪ੍ਰਚਾਰ ਚੱਲ ਰਿਹਾ ਸੀ। ਇਸੇ ਤਰੀਕੇ ਓਡੀਸ਼ਾ ਵਿੱਚ ਹੈ ਸੁਭੱਦਰਾ ਯੋਜਨਾ ਤੇ ਇਸ ਤਹਿਤ ਮਿਲਦੇ ਦਸ ਹਜ਼ਾਰ ਰੁਪਏ ਤੇ ਦੋ ਕਿਸ਼ਤਾਂ ਵਿੱਚ ਮਿਲਦੇ ਇਹ ਸਾਲ ਦੇ। ਤੇ ਉੱਥੇ ਹੀ ਛੱਤੀਸਗੜ੍ਹ ਵਿੱਚ ਇੱਕ ਹਜ਼ਾਰ ਰੁਪਏ ਮਿਲਦੇ, ਮਹਤਾਰੀ ਵੰਦਨਾ ਯੋਜਨਾ ਹੈ ਉੱਥੇ। ਤੇ ਉੱਥੇ ਹੀ ਕਰਨਾਟਕ ਵਿੱਚ ਹੈ ਗ੍ਰਹਿ ਲక్ష్ਮੀ ਯੋਜਨਾ ਤੇ ਤਾਮਿਲਨਾਡੂ ਵਿੱਚ ਹੈ ਮਗਲੀਰ ਉਰੀਮਾਈ ਥੋਗਾਈ ਯੋਜਨਾ ਤੇ ਮਹਾਰਾਸ਼ਟਰ ਵਿੱਚ ਮਾਝੀ ਲਾਡਕੀ ਬਹਿਨ ਯੋਜਨਾ। ਇਹ ਯੋਜਨਾਵਾਂ ਦੇ ਨਾਂ ਇਸ ਕਾਰਨ ਭਾਸ਼ਾ ਦੇ ਆਧਾਰ ਤੇ ਰੱਖੇ ਗਏ ਨੇ, ਪਰ ਇਹਨਾਂ ਗੱਲਾਂ ਤੋਂ ਹੀ ਅੰਦਾਜ਼ਾ ਲਗਾ ਲਗਾਇਆ ਜਾ ਸਕਦਾ ਹੈ ਕਿ ਚੋਣਾਂ ਵਿੱਚ ਵੀ ਇਹ ਯੋਜਨਾਵਾਂ ਭੂਮਿਕਾ ਨਿਭਾਉਂਦੀਆਂ ਨੇ ਤੇ ਅੱਜ ਦੇ ਸਮੇਂ ਵਿੱਚ ਕਿਵੇਂ ਮਹਿਲਾ ਘਰ ਵਿੱਚ ਤਾਂ ਅਹਿਮ ਭੂਮਿਕਾ ਨਿਭਾਉਂਦੀ ਹੀ ਹੈ, ਉਥੇ ਹੀ ਸਿਆਸਤ ਵਿੱਚ, ਰਾਜਨੀਤੀ ਵਿੱਚ ਮਹਿਲਾ ਦੀ ਅਹਿਮ ਭੂਮਿਕਾ ਰਹਿੰਦੀ ਹੈ ਸਰਕਾਰ ਬਣਾਉਣ ਦੇ ਵਿੱਚ। ਪਰ ਕੀ ਮਹਿਲਾਵਾਂ ਨੂੰ ਓਨੇ ਅਧਿਕਾਰ ਮਿਲ ਰਹੇ ਨੇ? ਇੱਕ ਸਟੈਮ ਕਿਹਾ ਜਾਂਦਾ ਹੈ, ਸਟੈਮ ਯਾਨੀ ਕਿ ਹਰ ਇੱਕ ਖੇਤਰ ਵਿੱਚ ਮਹਿਲਾਵਾਂ ਦੀ ਭਾਗੀਦਾਰੀ, ਸਾਇੰਸ, ਟੈਕਨੋਲੋਜੀ, ਮੈਥ, ਇੰਜੀਨੀਅਰਿੰਗ, ਕੀ ਇੰਨਾ ਕਾਫੀ ਹੈ? ਇਸ ਤੋਂ ਇਲਾਵਾ ਸੰਸਦੀ ਖੇਤਰਾਂ ਵਿੱਚ ਮਹਿਲਾਵਾਂ ਨੂੰ ਜਿਵੇਂ ਇੱਕ ਬਾਈ ਤਿੰਨ ਇੱਕ ਹਿੱਸਾ ਦਿੱਤਾ ਗਿਆ ਹੈ, ਕਿ ਉਸ ਦੇ ਵਿੱਚ ਵਾਕਈ ਹੋ ਰਿਹਾ ਹੈ ਜਿਹਾ? ਤੇ ਪੰਚਾਇਤ ਵਿੱਚ ਦੇਖਿਆ ਜਾਂਦਾ ਹੈ ਸਰਪੰਚ ਪਤਨੀ ਹੁੰਦੀ ਹੈ ਪਰ ਕੰਮ ਪਤੀ ਕਰ ਰਿਹਾ ਹੁੰਦਾ, ਤੇ ਉਸ ਨੂੰ ਲੈ ਕੇ ਵੀ ਚਰਚਾ ਵਿੱਚ ਆਇਆ ਸੀ ਕਿ ਮਹਿਲਾ ਉਸ ਕੰਮ ਨੂੰ ਕਰਨ ਯੋਗ ਨਹੀਂ ਹੈ ਤੇ ਉਸ ਦੇ ਲਈ ਮਹਿਲਾਵਾਂ ਦੇ ਲਈ ਟ੍ਰੇਨਿੰਗ ਦੀ ਵੀ ਸ਼ੁਰੂਆਤ ਕੀਤੀ ਗਈ। ਯਾਨੀ ਕਿ ਜੇਕਰ ਹਿੱਸਾ ਬਣਾਇਆ ਜਾ ਰਿਹਾ ਹੈ ਕਿਸੇ ਵੀ ਜਗ੍ਹਾ ਦਾ, ਭਾਵੇਂ ਸਿਆਸਤ ਦਾ ਹੈ ਜਾਂ ਫਿਰ ਕਿਸੇ ਹੋਰ ਕੰਮ ਦਾ, ਤਾਂ ਉਹਨਾਂ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਨਾ ਮਹਿਲਾ ਦਾ ਹੋਵੇ ਤੇ ਕੰਮ ਉਹਨਾਂ ਦੇ ਪਿੱਛੇ ਪੁਰਸ਼ ਕਰ ਰਹੇ ਹੋਣ। ਮਹਿਲਾਵਾਂ ਨੂੰ ਟ੍ਰੇਨ ਕਰਨਾ ਵੀ ਓਨਾ ਹੀ ਜ਼ਰੂਰੀ ਹੋ ਜਾਂਦਾ ਹੈ। ਤੇ ਸਿਆਸੀ ਜਿਹੜੀ ਪਾਰਟੀਆਂ ਉਹ ਬੇਸ਼ੱਕ ਇੱਥੇ ਅਟਰੈਕਟ ਕਰ ਲੈਂਦੀਆਂ ਨੇ, ਪਰ ਅੱਜ ਦੀ ਮਹਿਲਾ ਵੀ ਸਮਝਦਾਰ ਹੈ, ਕਿਉਂਕਿ ਘਰ ਤੋਂ ਜਿਸ ਤਰ੍ਹਾਂ ਦਾ ਮਾਹੌਲ ਮਿਲਿਆ ਹੁੰਦਾ ਹੈ, ਕਿਉਂਕਿ ਜਿਸ ਘਰ ਵਿੱਚ ਮਹਿਲਾ ਤੋਂ ਨੂੰ ਸ਼ੁਰੂਆਤ ਤੋਂ ਇੱਕ ਤਰ੍ਹਾਂ ਨਾਲ ਆਜ਼ਾਦੀ ਮਿਲੀ ਹੁੰਦੀ ਹੈ, ਭਾਵੇਂ ਪੜ੍ਹਨ ਨੂੰ ਲੈ ਕੇ, ਕੰਮ ਕਰਨ ਨੂੰ ਲੈ ਕੇ, ਹੋਰ ਵੀ ਕਈ ਮਾਮਲੇ ਹੁੰਦੇ ਨੇ ਜੋ ਘਰਾਂ ਦੇ, ਤਾਂ ਉਹ ਮਹਿਲਾਵਾਂ ਤੇ ਹੋਰ ਜੋ ਸਿਰਫ ਘਰ ਤੱਕ ਸਿਮਟ ਕੇ ਰਹਿ ਜਾਂਦੀਆਂ ਨੇ, ਉਹਨਾਂ ਮਹਿਲਾਵਾਂ ਦੇ ਵਿੱਚ ਬਹੁਤ ਫਰਕ ਦੇਖਿਆ ਗਿਆ। ਤੇ ਬੇਸ਼ੱਕ ਅੱਜ ਮਹਿਲਾ ਦਿਵਸ ਪੂਰਾ ਦੁਨੀਆ ਭਰ ਦੇ ਵਿੱਚ, ਵਿਸ਼ਵ ਭਰ ਦੇ ਵਿੱਚ ਮਨਾਇਆ ਜਾ ਰਿਹਾ, ਕਿ ਭਾਰਤ ਵਿੱਚ ਉਸ ਤਰੀਕੇ ਦੀ ਆਜ਼ਾਦੀ ਮਹਿਲਾ ਨੂੰ ਹੈ, ਇਹ ਵੀ ਸਵਾਲ ਹੈ ਰਾਹੁਲ।
ਹੂੰ ਬਿਲਕੁਲ, ਸਵਾਲ ਤੇ ਦੇਖੋ ਨੀਲਮ ਨਾਲ ਦੀ ਨਾਲ ਚੱਲੇ ਰਹਿੰਦੇ ਆ, ਜਵਾਬ ਜਿਹੜਾ ਹੈਗਾ ਆ ਉਹ ਸਰਕਾਰਾਂ ਤੋਂ ਵੀ ਲੈਣਾ ਬਣਦਾ। ਪਰ ਇੱਥੇ ਅਸੀਂ ਗੱਲ ਕਰ ਰਹੇ ਸੀ ਕਿ ਪੱਚੀ ਸੌ ਰੁਪਿਆ ਦੇਣਾ ਤੁਸੀਂ ਮਹਿਲਾਵਾਂ ਨੂੰ ਦੇ ਰਹੇ ਹੋ, ਮੈਨੂੰ ਲੱਗ ਰਿਹਾ ਵੀ ਇਹ ਜੇ ਪੈਸੇ ਜਿਹੜੇ ਹੈਗੇ ਆ, ਜਿੱਦਾਂ ਹੁਣ ਪੱਚੀ ਸੌ ਰੁਪਿਆ ਤੁਸੀਂ ਇੱਕ ਪਰਿਵਾਰ ਨੂੰ ਦੇ ਰਹੇ ਹੋ, ਕਿਹਨਾਂ ਨੂੰ ਦੇ ਰਹੇ ਹੋ? ਤੁਸੀਂ ਕਹਿ ਰਹੇ ਹੋ ਕਿ ਜਿਹੜੇ ਗਰੀਬੀ ਰੇਖਾ ਦੇ ਥੱਲੇ ਹੈਗੇ ਆ ਉਹਨਾਂ ਨੂੰ ਦੇ ਰਹੇ ਹਾਂ ਅਸੀਂ। ਔਰ ਇਹ ਗਰੀਬ ਕਿਉਂ ਬਣੇ ਆ? ਇਹਨਾਂ ਦੀ ਆਰਥਿਕ ਪੱਖੋਂ ਗਰੀਬ ਕਿਉਂ ਹੈਗੇ ਆ ਇਹ? ਔਰ ਕਾਰਨ ਇਹੀ ਹੈ ਕਿ ਜੇਕਰ ਘਰ ਦੇ ਵਿੱਚ ਕੋਈ ਬੱਚਾ ਜਾਂ ਫਿਰ ਕੋਈ ਵਿਅਕਤੀ ਹੈਗਾ, ਜੇਕਰ ਉਸ ਨੂੰ ਰੋਜ਼ਗਾਰ ਦੀ ਅਸੀਂ ਗਰੰਟੀ ਦੇ ਦਿੰਨੇ ਆ ਤਾਂ ਫਿਰ ਉਹ ਗਰੀਬੀ ਰੇਖਾ ਤੋਂ ਬਾਹਰ ਵੀ ਆ ਸਕਦੇ ਆ। ਰੋਜ਼ਗਾਰ ਦੀ ਗਰੰਟੀ ਕਿਵੇਂ? ਵੀ ਜਿਵੇਂ ਹੁਣ ਕੋਈ ਵੀ ਕਿਤੇ ਕੋਈ ਪ੍ਰਾਈਵੇਟ ਤੌਰ ਦੇ ਉੱਪਰ ਵੀ ਕੰਮ ਕਰਦਾ ਤਾਂ ਉਸ ਦੀ ਇੱਕ ਗਰੰਟੀ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਅੱਜ ਕੰਮ ਤੇ ਗਿਆ, ਕੱਲ ਨੂੰ ਬੌਸ ਦੇ ਨਾਲ ਸਹੀ ਨਹੀਂ ਬਣੀ ਤਾਂ ਉਸ ਨੂੰ ਬਾਹਰ ਕੱਢ ਦਿੱਤਾ ਗਿਆ। ਵਿਦੇਸ਼ਾਂ ਦੇ ਵਿੱਚ ਕੀ ਹੈ, ਜਿਹੜੀ ਲੇਬਰ ਕਲਾਸ ਹੁੰਦੀ ਹੈ ਉਹਨਾਂ ਦੀ ਅਹਿਮੀਅਤ ਸਭ ਤੋਂ ਵੱਧ ਹੈ। ਸਰਕਾਰੀ ਜੌਬ ਕਰ ਰਿਹਾ ਕੋਈ, ਉਸ ਨੂੰ ਸਰਕਾਰ ਘੱਟ ਦਿਖਦੀ ਹੈ, ਪਰ ਲੇਬਰ ਲਾਅ ਅਜਿਹੇ ਬਣਾਏ ਹੋਏ ਹੈ ਕਿ ਕੋਈ ਵੀ ਫੈਕਟਰੀ ਮਾਲਕ ਜਾਂ ਫਿਰ ਕੋਈ ਵੀ ਆਫਿਸ ਵਾਲਾ ਉਹ ਆਪਣੇ ਕਰਮਚਾਰੀ ਦੇ ਨਾਲ ਕੋਈ ਦੁਰਵਿਵਹਾਰ ਨਹੀਂ ਕਰ ਸਕਦਾ। ਇੱਥੇ ਕੀ ਹੁੰਦਾ ਇੰਡੀਆ ਦੇ ਵਿੱਚ, ਜੇਕਰ ਕੋਈ ਦੋ ਦਿਨ ਦੀ ਛੁੱਟੀ ਕਰ ਜਾਂਦਾ ਹੈ ਤਾਂ ਉਸ ਨੂੰ ਪਤਾ ਨਹੀਂ ਹੁੰਦਾ ਹੈ ਕਿ ਕਿਤੇ ਜਵਾਬ ਨਾ ਦੇ ਦੇਣ। ਅਜਿਹੇ ਜਿਹੜੇ ਹੈਗੇ ਕਈ ਖੇਤਰ ਦੇਖਣ ਨੂੰ ਮਿਲਦੇ ਆ। ਔਰ ਨੀਲਮ, ਤੁਸੀਂ ਕਿਵੇਂ ਸਮਝਦੇ ਹੋ ਕਿ ਜਿਹੜਾ ਹੈ ਰੋਜ਼ਗਾਰ ਦੀ ਗਰੰਟੀ ਦੇਣਾ ਵਧੀਆ ਹੈ ਜਾਂ ਫਿਰ ਇਹ ਵਾਲੀਆਂ ਗਰੰਟੀ ਦੇਣਾ ਵਧੀਆ?
ਦੇਖੋ, ਰੋਜ਼ਗਾਰ ਗਰੰਟੀ ਸਕੀਮਸ ਵੀ ਹੈ, ਉਸ ਤਹਿਤ ਕੀ ਹੁੰਦਾ ਹੈ, ਇੱਕ ਜਿਹੜਾ ਹਰ ਮਹੀਨੇ ਇੱਕ ਭੱਤਾ ਦਿੱਤਾ ਜਾਂਦਾ ਹੈ, ਪਰ ਉਹ ਬਹੁਤ ਘੱਟ ਹੈ।
ਹੂੰ ਹੂੰ
ਉਹ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਇਸ ਤੋਂ ਜ਼ਿਆਦਾ ਮੈਨੂੰ ਨਹੀਂ ਲੱਗਦਾ ਜ਼ਿਆਦਾਤਰ ਥਾਵਾਂ ਤੇ ਹੈ। ਜੇਕਰ ਹੈ ਪੰਜ ਹਜ਼ਾਰ ਤੱਕ ਹੋਣਾ, ਪਰ ਕੀ ਪੰਜ ਹਜ਼ਾਰ ਤੱਕ ਦਾ ਜੋ ਭੱਤਾ ਦਿੱਤਾ ਜਾਂਦਾ ਹੈ, ਕਿ ਉਸ ਦੇ ਵਿੱਚ ਗੁਜ਼ਾਰਾ ਹੈ? ਬੇਰੋਜ਼ਗਾਰੀ ਭੱਤਾ ਦਿੰਦੀ ਹੈ ਸਰਕਾਰ, ਹਰ ਸੂਬੇ ਵਿੱਚ ਰਜਿਸਟ੍ਰੇਸ਼ਨ ਕਰਾਉਣਾ ਹੁੰਦਾ ਹੈ ਇਸ ਦੇ ਲਈ। ਤੇ ਜ਼ਰੂਰੀ ਹੈ ਇੱਥੇ ਕਿ ਜੋ ਸਕਿੱਲ ਬੇਸਡ ਟ੍ਰੇਨਿੰਗ ਦਾ ਵਾਰ-ਵਾਰ ਜ਼ਿਕਰ ਕੀਤਾ ਜਾਂਦਾ ਹੈ, ਉਹ ਸਕਿੱਲ ਬੇਸਡ ਟ੍ਰੇਨਿੰਗ ਦੇਣ ਤੋਂ ਬਾਅਦ ਰੋਜ਼ਗਾਰ ਦਿੱਤਾ ਜਾਵੇ।
ਹੂੰ
ਗਰੰਟੀ ਸਿਰਫ ਉਸ ਸਕੀਮ ਵਿੱਚ ਸ਼ਬਦ ਨਾ ਹੋਵੇ, ਵਾਕਈ ਰੋਜ਼ਗਾਰ ਦਿੱਤਾ ਜਾਵੇ। ਇਹ ਵੀ ਇੱਕ ਅਟਰੈਕਟ ਕਰਨ ਦੇ ਲਈ ਹੀ ਲੋਕਾਂ ਨੂੰ ਇਸ ਤਰ੍ਹਾਂ ਦੇ ਨਾਂ ਰੱਖੇ ਜਾਂਦੇ ਨੇ, ਜੋ ਗਰੰਟੀਆਂ ਦਿੱਤੀਆਂ ਜਾਂਦੀਆਂ ਨੇ, ਸਕੀਮਸ ਲਿਆਈਆਂ ਜਾਂਦੀਆਂ ਨੇ। ਇਹ ਉਸ ਸਮੇਂ ਤੇ ਕਿਉਂ ਯਾਦ ਆਉਂਦੀਆਂ? ਜਦੋਂ ਚੋਣਾਂ ਨੇੜੇ ਹੁੰਦੀਆਂ।
ਇਹ ਉਸ ਸਮੇਂ ਤੇ ਲਾਗੂ ਹੋ ਜਾਣੀਆਂ ਚਾਹੀਦੀਆਂ ਜਦੋਂ ਸਰਕਾਰ ਬਣ ਜਾਂਦੀ ਹੈ। ਇਹ ਜਦੋਂ ਮੈਨੀਫੈਸਟੋ ਤੋਂ ਅਲੱਗ ਕੋਈ ਵੀ ਜੋ ਪਾਰਟੀ ਹੈ, ਜਦੋਂ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ, ਉਸ ਤੋਂ ਵੱਧ ਕੇ ਕੁਝ ਕਰੇਗੀ ਤਾਂ ਜਨਤਾ ਦੇ ਦਿਮਾਗ ਵਿੱਚ ਸਿੱਧਾ ਪ੍ਰਭਾਵ ਪਏਗਾ। ਤੇ ਇੱਥੇ ਤਾਂ ਗੱਲ ਮਹਿਲਾ ਦੀ ਹੋ ਰਹੀ ਹੈ, ਤੇ ਮਹਿਲਾ ਤੇ ਜਦੋਂ ਇਸ ਤਰ੍ਹਾਂ ਦੀ ਮਹਿ ਜੋ ਸਕੀਮਸ ਲਈਆਂ ਜਾਂਦੀਆਂ ਨੇ ਸਰਕਾਰ ਵੱਲੋਂ, ਤਾਂ ਉਸ ਦਾ ਇਫੈਕਟ ਪੂਰੇ ਪਰਿਵਾਰ ਤੇ ਪੈਂਦਾ, ਇਕੱਲੀ ਉਸ ਮਹਿਲਾ ਤੇ ਨਹੀਂ ਪੈਂਦਾ। ਜਿਵੇਂ ਕਿਹਾ ਵੀ ਜਾਂਦਾ ਕਿ ਜੇਕਰ ਇੱਕ ਮਹਿਲਾ ਪੜ੍ਹੀ ਹੈ ਤਾਂ ਉਸ ਦਾ ਮਤਲਬ ਹੁੰਦਾ ਪੂਰਾ ਪਰਿਵਾਰ ਪੜ੍ਹਿਆ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਚੱਲਦੀ ਹੈ, ਬੱਚਿਆਂ ਨੂੰ ਵੀ ਪੜ੍ਹਾਉਂਦੀ ਹੈ ਤੇ ਉੱਥੇ ਹੀ ਆਪਣੇ ਪਤੀ ਦਾ, ਆਪਣੇ ਪਿਤਾ ਦਾ ਹਰ ਇੱਕ ਤਰ੍ਹਾਂ ਨਾਲ ਸਹਿਯੋਗ ਕਰਦੀ ਹੈ, ਭਾਵੇਂ ਫਾਈਨੈਂਸ਼ੀਅਲ ਤੌਰ ਤੇ, ਇਮੋਸ਼ਨਲੀ ਤੌਰ ਤੇ। ਬਹੁਤ ਇਸ ਤਰ੍ਹਾਂ ਦੇ ਘਰਾਂ ਵਿੱਚ ਜੋ ਮਾਮਲੇ ਹੁੰਦੇ ਨੇ। ਪਰ ਜਦੋਂ ਸਰਕਾਰ ਅਜਿਹੀਆਂ ਸਕੀਮਾਂ ਲਿਆਉਂਦੀਆਂ ਨੇ, ਇਹ ਸਿਰਫ ਇੱਕ ਹਜ਼ਾਰ ਪੱਚੀ ਸੌ ਤੱਕ ਦੇ ਦੇਣਾ, ਉਹ ਹਰ ਇੱਕ ਮਹੀਨੇ ਇੱਕ ਪਾਕਟ ਮਨੀ ਦੇ ਤੌਰ ਤੇ ਤਾਂ ਜ਼ਰੂਰ ਹੋ ਜਾਏਗਾ, ਪਰ ਜੋ ਇੱਕ ਗਰੋਥ ਹੈ, ਮੈਂਟਲੀ ਗਰੋਥ ਕਿਸ ਤਰ੍ਹਾਂ ਹੋ ਰਹੀ ਹੈ, ਉਹ ਹੋਣੀ ਬਹੁਤ ਜ਼ਰੂਰੀ ਹੈ। ਕਿਉਂਕਿ ਜਿਵੇਂ ਮੈਂਟਲੀ ਗਰੋਥ ਹੋਏਗੀ, ਸਕਿੱਲ ਬੇਸਡ ਟ੍ਰੇਨਿੰਗ ਦਿੱਤੀ ਜਾਵੇਗੀ, ਰੋਜ਼ਗਾਰ ਦਿੱਤਾ ਜਾਵੇਗਾ, ਇਸ ਤਰ੍ਹਾਂ ਦਾ ਰੋਜ਼ਗਾਰ ਜਿਸ ਨਾਲ ਉਹ ਕੁਝ ਨਵਾਂ ਹਰ ਦਿਨ ਸਿੱਖੇ, ਭਾਵੇਂ ਟੈਕਨੋਲੋਜੀ ਦੇ ਖੇਤਰ ਵਿੱਚ ਜਾਂ ਫਿਰ ਕਮਿਊਨੀਕੇਸ਼ਨ ਦੇ ਇਸ ਖੇਤਰ ਵਿੱਚ, ਜਾਂ ਫਿਰ ਜੋ ਸਮੇਂ ਦੀ ਡਿਮਾਂਡ ਹੈ ਉਸ ਤਰੀਕੇ ਟ੍ਰੇਨ ਕੀਤਾ ਜਾਏ, ਉਸ ਤਰ੍ਹਾਂ ਦਾ ਰੋਜ਼ਗਾਰ ਦਿੱਤਾ ਜਾਵੇ, ਉਹ ਨਾ ਸਿਰਫ ਭਾਰਤ ਵਿੱਚ ਬਲਕਿ ਦੁਨੀਆ ਦੇ ਹੋਰ ਹਿੱਸੇ ਵਿੱਚ ਵੀ ਜਾ ਕੇ ਆਪਣਾ, ਆਪਣੇ ਦੇਸ਼ ਦਾ, ਆਪਣੇ ਪਰਿਵਾਰ ਦਾ ਨਾਂ ਚਮਕਾ ਸਕਦੀਆਂ ਨੇ। ਤੇ ਅਜਿਹਾ ਪ੍ਰੂਫ ਵੀ ਕੀਤਾ ਜਾਂਦਾ ਹੈ। ਜਦੋਂ ਤੁਸੀਂ ਵੇਖਿਆ ਹੋਣਾ ਕਿ ਛੱਬੀ ਜਨਵਰੀ ਨੂੰ ਜਦੋਂ ਪੂਰੇ ਭਾਰਤ ਦਾ ਪ੍ਰਦਰਸ਼ਨ ਹੁੰਦਾ ਹੈ, ਸ਼ਕਤੀ ਪ੍ਰਦਰਸ਼ਨ ਹੁੰਦਾ ਹੈ, ਤੇ ਸਸ਼ਕਤ ਮਹਿਲਾ ਜਦੋਂ ਥੀਮ ਦਿੱਤੀ ਜਾਂਦੀ ਹੈ, ਉਸ ਦਾ ਕਾਰਨ ਹੀ ਇਹੀ ਹੈ ਕਿ ਭਾਰਤ ਦੀਆਂ ਮਹਿਲਾਵਾਂ ਕਿੰਨੇ ਅੱਗੇ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇ ਸਟੰਟਸ ਉਹ ਕਰਦੀਆਂ ਨੇ। ਤੇ ਇਸ ਤੋਂ ਇਲਾਵਾ ਹਰ ਇੱਕ ਖੇਤਰ ਵਿੱਚ, ਭਾਵੇਂ ਟੀਚਰ ਹੈ, ਭਾਵੇਂ ਡਾਕਟਰ ਹੈ, ਫੌਜ ਹੈ, ਉੱਥੇ ਜੋ ਉਡਾਰੀ ਅੱਜ ਦੀ ਮਹਿਲਾ ਨੇ ਮਾਰੀ ਹੈ ਉਹ ਦਿਖਾਈ ਜਾਂਦੀ ਹੈ। ਪਰ ਉਹ ਸਿਰਫ ਉੱਥੇ ਤੱਕ ਸੀਮਿਤ ਨਹੀਂ ਰਹਿਣੀ ਚਾਹੀਦੀ ਕਿ ਅਸੀਂ ਜੋ ਦੁਨੀਆ ਤੋਂ ਔਰ ਹਿੱਸੇ ਤੋਂ ਜਿਹੜੇ ਗੈਸਟ ਆਏ ਹੋਏ ਨੇ ਉਹਨਾਂ ਨੂੰ ਦਿਖਾਉਣੀ ਹੈ, ਬਲਕਿ ਉਹਨਾਂ ਮਹਿਲਾਵਾਂ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੀਦੀਆਂ ਜੋ ਘਰ ਤੱਕ ਸੀਮਿਤ ਨੇ। ਕਈ ਕੁੜੀਆਂ ਦੀ ਪੜ੍ਹਾਈ ਅੱਧ ਵਿਚਾਲੇ ਜੋ ਹੈ ਮਾਪੇ ਛੁਡਾ ਦਿੰਦੇ ਨੇ, ਉਸ ਦੇ ਕਈ ਕਾਰਨ ਹੁੰਦੇ ਨੇ, ਫਾਈਨੈਂਸ਼ੀਅਲ ਰੀਜ਼ਨ ਹੋ ਸਕਦਾ ਹੈ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਸਕੂਲਾਂ ਵਿੱਚ ਉਸ ਤਰੀਕੇ ਦੇ ਪ੍ਰਬੰਧ ਨਹੀਂ ਹੁੰਦੇ, ਤਾਂ ਉਸ ਸਮੇਂ ਹੀ ਗਰੋਥ ਰੁਕ ਜਾਂਦੀ ਹੈ ਕਈ ਕੁੜੀਆਂ ਦੀ। ਤਾਂ ਸਰਕਾਰ ਨੂੰ ਇਸ ਤੇ ਵੀ ਕੰਮ ਕਰਨਾ ਚਾਹੀਦਾ ਕਿ ਜਦੋਂ ਐਕਚੁਅਲੀ ਗਰੋਥ ਦਾ ਟਾਈਮ ਹੈ ਤਾਂ ਉਸ ਸਮੇਂ ਤੇ ਬਿਲਕੁਲ ਗਰੋਥ ਨਾ ਰੁਕੇ। ਬਾਅਦ ਵਿੱਚ ਤੁਸੀਂ ਇਹ ਜੋ ਸਕੀਮਸ ਹੈ, ਕਿਉਂਕਿ ਇਹ ਸਕੀਮਸ ਲਾਗੂ ਹੀ ਉਦੋਂ ਹੁੰਦੀਆਂ ਜਦੋਂ ਅਠਾਰਾਂ ਸਾਲ ਤੋਂ ਜ਼ਿਆਦਾ ਹੋ ਜਾਂਦੇ, ਰੁਜ਼ਗਾਰ ਦੀ ਹੋਵੇ, ਭਾਵੇਂ ਇਹ ਜੋ ਇੱਕ ਹਜ਼ਾਰ ਰੁਪਏ ਦੇਣਾ ਇਹ ਚਾਹੁੰਦੇ ਨੇ। ਪਰ ਇਸ ਤੋਂ ਪਹਿਲਾਂ ਹੀ ਜਦੋਂ ਹਰਿਆਣਾ ਵਿੱਚ ਕੀ ਹੁੰਦਾ ਸੀ, ਪਹਿਲਾਂ ਕੁੜੀਆਂ ਨੂੰ ਮਾਰ ਦਿੱਤਾ ਜਾਂਦਾ ਸੀ ਜਨਮ ਤੋਂ ਪਹਿਲਾਂ ਹੀ, ਹੁਣ ਵੀ ਕਈ ਇਲਾਕਿਆਂ ਵਿੱਚ ਅਜਿਹਾ ਹੁੰਦਾ ਹੈ ਜੋ ਸਾਹਮਣੇ ਕਈ ਵਾਰ ਨਹੀਂ ਆ ਪਾਉਂਦਾ, ਕਿਉਂਕਿ ਇੱਕ ਥਿੰਕਿੰਗ ਹੀ ਬਣ ਚੁੱਕੀ ਹੈ। ਪਰ ਸਰਕਾਰ ਨੂੰ ਸਾਰੇ ਪੱਖ ਦੇਖਣੇ ਚਾਹੀਦੇ, ਕਿਉਂਕਿ ਜੀਣ ਦਾ ਹੱਕ ਹੈ ਸਾਰਿਆਂ ਨੂੰ। ਉਸ ਤੋਂ ਬਾਅਦ ਫਿਰ ਜਦੋਂ ਕਮਾਉਣ ਦਾ ਹੱਕ ਹੈ, ਕੰਮ ਕਰਨ ਦਾ ਹੱਕ ਹੈ, ਹਰ ਇੱਕ ਖੇਤਰ ਵਿੱਚ ਅੱਗੇ ਆਉਣ ਦਾ ਹੱਕ ਹੈ, ਕਈ ਸ਼ੋਸ਼ਣ ਦੇ ਮਾਮਲੇ ਸਾਹਮਣੇ ਆਉਂਦੇ ਨੇ, ਉਸ ਤੇ ਠੱਲ ਪਾਉਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਤਾਂ ਜੋ ਮੈਨੀਫੈਸਟੋ ਜਦੋਂ ਲਾਂਚ ਹੁੰਦਾ ਹੈ ਤਾਂ ਸਿਰਫ ਫਰੀਬੀਜ਼ ਦੇ ਕੇ ਜਾਂ ਫਿਰ ਕਿਸੇ ਤਰ੍ਹਾਂ ਦੇ ਇੱਕ ਤੋਂ ਲੈ ਕੇ ਚਾਹੇ ਦੋ ਤਿੰਨ ਹਜ਼ਾਰ ਜਿੰਨੇ ਵੀ ਐਲਾਨ ਕਰ ਰਹੀ ਹੈ ਸਰਕਾਰ, ਇਸ ਤੋਂ ਚੰਗਾ ਹੈ ਜੇਕਰ ਇਸ ਤਰ੍ਹਾਂ ਦਾ ਐਲਾਨ ਕੀਤਾ ਜਾਵੇ ਕਿ ਇਸ ਤੋਂ ਜ਼ਿਆਦਾ ਮਹਿਲਾ ਕਮਾਉਣ ਦੇ ਆਪ ਕਾਬਲ ਹੋਵੇ। ਇਹ ਤੁਸੀਂ ਜਿਵੇਂ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਬੀ ਪੀ ਐਲ ਪਰਿਵਾਰਾਂ ਨੂੰ ਮਿਲ ਰਹੇ ਹੈ, ਤੇ ਫਿਰ ਸਾਰੀ ਕੁੜੀਆਂ ਬਰਾਬਰ ਹੋਣੀ ਚਾਹੀਦੀ। ਜੇਕਰ ਸਰਕਾਰ ਇੱਕ ਹਜ਼ਾਰ ਰੁਪਏ ਦੇ ਰਹੀ ਹੈ ਪੂਰੇ ਸੂਬੇ ਦੀ, ਕਿਉਂਕਿ ਜਦੋਂ ਵੋਟਰ ਹੈ ਉਹ ਵੋਟਰ ਸਿਰਫ ਬੀ ਪੀ ਐਲ ਪਰਿਵਾਰ ਦਾ ਨਹੀਂ ਹੈ। ਫਿਰ ਜਦੋਂ ਮਹਿਲਾ ਦਾ ਰੋਲ ਹਰ ਇੱਕ ਸੂਬੇ ਦੇ ਵਿੱਚ ਹੈ ਤਾਂ ਉਹ ਹਰ ਇੱਕ ਕਲਾਸ ਦੀ ਮਹਿਲਾ ਦਾ ਹੈ, ਭਾਵੇਂ ਉਹ ਮਿਡਲ ਕਲਾਸ ਦੀ ਹੈ, ਭਾਵੇਂ ਉਹ ਅਪਰ ਕਲਾਸ, ਭਾਵੇਂ ਉਹ ਲੋਅਰ ਕਲਾਸ। ਜਿਵੇਂ ਇਹ ਜੇਕਰ ਅਸੀਂ ਇਹ ਗਰੀਬੀ ਜਾਂ ਫਿਰ ਬੀ ਪੀ ਐਲ ਰੇਖਾ ਤੋਂ ਥੱਲੇ ਅਸੀਂ ਕਹਿ ਰਹੇ ਹਾਂ, ਪਰ ਇੱਥੇ ਜੋ ਦੇਖਿਆ ਜਾ ਰਿਹਾ ਹੈ ਇੱਕ ਵਰਗ ਨੂੰ ਨਹੀਂ ਦੇਖਣਾ ਚਾਹੀਦਾ। ਜੇਕਰ ਦੇਣੇ ਤਾਂ ਸਾਰਿਆਂ ਨੂੰ ਦੇਣੇ ਚਾਹੀਦੇ, ਨਹੀਂ ਤਾਂ ਮੌਕੇ ਇਸ ਤਰੀਕੇ ਦੇ ਦੇਣੇ ਚਾਹੀਦੇ ਤਾਂ ਜੋ ਹਰ ਇੱਕ ਮਹਿਲਾ ਆਪਣਾ ਵਿਕਾਸ ਕਰ ਸਕੇ।
ਹੂੰ ਬਿਲਕੁਲ ਨੀਲਮ, ਸਹੀ ਗੱਲ ਕਹੀ ਹੈ, ਕਿਉਂਕਿ ਹੁਣ ਜੇਕਰ ਇਹ ਵਾਕਈ ਹੀ ਸਕੀਮ ਦੇ ਪੈਸੇ ਦਿੱਲੀ ਦੀ ਜਨਤਾ ਦੇ ਖਾਤਿਆਂ ਦੇ ਵਿੱਚ ਆਉਣ ਲੱਗ ਪਏ, ਮਹਿਲਾਵਾਂ ਦੇ ਖਾਤੇ ਦੇ ਵਿੱਚ ਆਉਣ ਲੱਗ ਪਏ, ਤਾਂ Punjab ਦੇ ਲਈ ਸਭ ਤੋਂ ਮੁਸ਼ਕਲ ਹੋ ਜਾਏਗਾ Punjab ਸਰਕਾਰ ਦੇ ਲਈ, ਕਿਉਂਕਿ Punjab ਸਰਕਾਰ ਨੇ ਵੀ ਗਿਆਰਾਂ ਸੌ ਰੁਪਿਆ ਦੇਣ ਦਾ ਵਾਅਦਾ ਕੀਤਾ ਹੋਇਆ ਆਮ ਆਦਮੀ ਪਾਰਟੀ ਨੇ। ਨੀਲਮ, ਸ਼ੁਕਰੀਆ, ਤੁਸੀਂ ਅੱਜ ਆਪਣੀ ਰਾਏ ਰੱਖੀ ਹੈ, ਬਹੁਤ ਬਹੁਤ ਧੰਨਵਾਦ। ਤੇ ਅੱਜ ਦਾ ਜਿਹੜਾ ਸਾਡਾ ਮੁੱਦਾ ਸੀ ਉਹ ਇਹੀ ਸੀ ਕਿ ਮਹਿਲਾ ਸਨਮਾਨ ਦੇ ਉੱਪਰ ਜੋ ਸਿਆਸਤ ਹੋ ਰਹੀ ਹੈ, ਕੀ ਇਹ ਹੋਣੀ ਚਾਹੀਦੀ ਹੈ, ਕਿ ਫ੍ਰੀ ਦੇ ਵਿੱਚ ਪੈਸੇ ਵੰਡਣੇ ਸਹੀ ਹੈ ਜਾਂ ਫਿਰ ਰੋਜ਼ਗਾਰ ਦੇਣੇ ਉਹ ਵੀ ਵਧੀਆ ਸੈਲਰੀ ਦੇ ਉੱਪਰ ਇਹ ਸਹੀ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।